सज्जन को देखना हो, NAFRIA TV YouTube channel, NAFRIA TV YouTube channel पर आप इस सत्संग को लाइव देख सकते हैं। जो भी हुआ है, रिकॉर्डिंग हो चुका है, सारा देख सकते हैं।
ਨਾ ਬਾਂਹ ਫੜਦੇ ਨਾ 14ਵੀਂ ਸਦੀ ਦੇ ਵਿੱਚ ਆ ਕੇ, ਮਾਫ ਕਰਨਾ, ਅੱਜ ਆ ਜਿਹੜੇ ਲਿਖੇ ਆ ਨਾ ਵੀ ਐਡਾ ਵੱਡਾ ਧਾਮ, ਬੇਗਮਪੁਰਾ ਧਾਮ, ਡਾਕਟਰ ਅੰਬੇਡਕਰ ਭਵਨ, ਇਹ ਥੋੜੀ ਬਸਣੇ ਸੀ। 14ਵੀਂ ਸਦੀ ਦੇ ਵਿੱਚ ਮੇਰੇ ਮਹਾਂਪੁਰਖਾਂ ਨੇ ਸਾਡੀ ਬਾਂਹ ਫੜੀ ਤੇ ਗੁਰਪਿਆਰੀ ਸਾਧ ਸੰਗਤ ਜੀ ਬਾਂਹ ਫੜ ਕੇ ਸਾਨੂੰ ਐ ਬਾਹਰ ਕੱਢ ਲਿਆ। ਤੇ ਜਿਵੇਂ ਗੁਰਪਿਆਰੀ ਸਾਧ ਸੰਗਤ ਜੀ ਗੁਰਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਲਿਖਦੇ ਆ, ਜੀਵਨ ਕਿਹੋ ਜਿਹਾ ਸੀ ਕਿ ਦਾਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਲੈ ਸਭ ਕਿਰਪਾ ਤੁਮਾਰੀ। ਮੇਰੇ ਕੋਲੇ ਕਹਿੰਦੇ ਕੋਈ ਹੋਰ ਨਹੀਂ ਕਿਰਪਾ ਕਰਨ ਆਇਆ, ਉਹ ਪਰਮਾਤਮਾ ਆਪ ਆਇਆ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗਸਈਆ ਮੇਰਾ ਮਾਥੈ ਛਤਰ ਧਰੈ। ਉਹਨੇ ਮੇਰੇ ਸਿਰ ਤੇ ਛਤਰ ਧਰ ਦਿੱਤਾ। ਤਾਂ ਗੁਰਪਿਆਰੀ ਸਾਧ ਸੰਗਤ ਜੀ, ਆਪਾਂ ਸਮੇਂ-ਸਮੇਂ ਤੇ ਰਹਿਬਰ ਆਉਂਦੇ ਰਹੇ। ਚਾਹੇ ਇਤਿਹਾਸ ਦੇ ਵਿੱਚ ਗੱਲ ਕਰੀਏ ਜੋਤੀ ਬਾਈ ਫੂਲੇ ਦੀ, ਮਾਤਾ ਸਵਿਤਰੀ ਬਾਈ ਫੂਲੇ ਦੀ, ਆ ਬੀਬੀਆਂ ਦਾ ਮੀਰਾ ਬਾਈ ਦਾ ਜਥਾ ਗਾ ਕੇ ਗਿਆ ਮੀਰਾ ਬਾਈ ਸੰਤ, ਕਿਉਂਕਿ ਮਹਾਂਪੁਰਖ ਗੁਰਪਿਆਰੀ ਸਾਧ ਸੰਗਤ ਜੀ ਆਉਂਦੇ ਰਹੇ ਤੇ ਸਮਾਜ ਨੂੰ ਸਿੱਧੇ ਰਸਤੇ ਦੇ ਉੱਤੇ ਪਾਉਂਦੇ ਰਹੇ ਨੇ। ਸਮੇਂ-ਸਮੇਂ ਦੇ ਉੱਤੇ ਜਿਵੇਂ ਜਿਵੇਂ ਸਮਾਂ ਬਦਲਦਾ ਰਿਹਾ, ਤਿਉਂ-ਤਿਉਂ ਮਹਾਂਪੁਰਖ ਆਉਂਦੇ ਰਹੇ ਨੇ। ਆਓ, ਮੇਰੇ ਕੋਲੇ ਸਮਾਂ ਘੱਟ ਹੈ, ਇੱਕੋ ਛੋਟੀ ਜਿਹੀ ਪੰਕਤੀ ਬਾਬਾ ਸਾਹਿਬ ਦੀ ਪੜ੍ਹਨੀ ਹੈ, ਕਿਉਂਕਿ ਜਿਉਂ-ਜਿਉਂ ਸਮਾਂ ਗਾ, ਸੈਕਟਰੀ ਸਾਹਿਬ ਮੇਰੇ ਵੱਲ ਦੇਖ ਰਹੇ ਆ, ਉਹਨਾਂ ਕੁ ਸਮਾਂ ਜਿੰਨਾ ਕੁ ਸਮਾਂ ਸੀ ਉਹਨਾਂ ਕੁ ਮੈਂ ਲਾਇਆ। ਆਓ ਗੁਰਪਿਆਰੀ ਸਾਧ ਸੰਗਤ ਜੀ, ਇੱਕੋ ਪੰਕਤੀ ਪੜ੍ਹਨੀ ਹੈ ਬਾਬਾ ਸਾਹਿਬ ਦੀ, ਸਾਰੇ ਧਿਆਨ ਦਿਓ। ਓਏ ਕੱਲ ਤੱਕ ਸੀ ਜ਼ੀਰੋ, ਓਏ ਕੱਲ ਤੱਕ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ? ਇਹ ਕਿਰਪਾ ਬਾਬਾ ਸਾਹਿਬ ਦੀ ਐ, ਚਾਰ ਬੰਦਿਆਂ 'ਚ ਬੈਠਣ ਜੋਗਾ ਹੋ ਗਿਆ। ਅੱਜ ਤਾਂ ਨਾਮ ਦੇ ਪਿੱਛੇ ਬਹੁਤ ਕੁਝ ਲਾਉਂਦੇ ਆ, ਕੱਲਾ ਨਾਮ ਨਹੀਂ ਬੁਲਾਉਂਦੇ, ਮਗਰ ਬੁਲਾਉਂਦੇ ਆ ਜ਼ਿਲ੍ਹਾ ਪ੍ਰਸੀਦ, ਪੰਚਾਇਤ ਮੈਂਬਰ, ਸੰਮਤੀ ਮੈਂਬਰ, ਨਗਰ ਨਿਵਾਸੀ ਦਾ ਪੰਚਾਇਤ ਮੈਂਬਰ, ਫਲਾਣੀ ਯੂਨੀਅਨ ਦਾ ਆਗੂ ਲਵਾਉਂਦੇ ਆ ਨਾ। ਪਰ ਮਾਫ ਕਰਨਾ, ਜੇ ਬਾਬਾ ਸਾਹਿਬ ਨਾ ਹੁੰਦੇ ਤਾਂ ਇਹ ਮਗਰ ਨਾਮ ਥੋੜੀ ਲੱਗਣਾ ਸੀ। ਕੀ ਹੁੰਦਾ ਸੀ ਨਾਮ ਬਈ? ਪਸ਼ੂ, ਸ਼ੂਦਰ, ਢੋਰ, ਨਾਰੀ, ਜੇ ਸਭ ਤਾੜਨ ਕੇ ਅਧਿਕਾਰੀ। ਕੀ ਕਹਿੰਦੇ ਸੀ ਸਾਨੂੰ? ਕਹਿੰਦੇ ਸ਼ੂਦਰ ਹੈ, ਢੋਰ ਹੈ, ਗਵਾਰ ਹੈ, ਇਹੋ ਜਿਹੇ ਨਾਂ ਸੀ ਸਾਡੇ। ਮਾਫ ਕਰਨਾ, ਅੱਜ ਤਾਂ ਨਾਂ ਦੇ ਪਿੱਛੇ ਮੇਰੇ ਵਰਗਾ ਬਾਬਾ ਸਿੰਘ ਲਾ ਕੇ ਸ਼੍ਰੀ ਸ਼੍ਰੀ ਬਹੁਤ ਵੱਡਾ ਲਾ ਦਿੰਦਾ ਲੰਮਾ, ਪਰ ਜੇ ਬਾਬਾ ਸਾਹਿਬ ਨਾ ਹੁੰਦੇ ਲੰਮੇ ਨਾਮ ਨਹੀਂ ਹੋਣੇ ਸੀ ਸਾਡੇ। ਕੱਲ ਤੱਕ ਸੀ ਜ਼ੀਰੋ, ਓਏ ਅੱਜ ਹੀਰੋ ਕਿੱਦਾਂ ਹੋ ਗਿਆ?
ਕਿਰਪਾ ਕਾਂਸ਼ੀ ਵਾਲੇ ਦੀ ਐ, ਕੁਝ ਕਹਿਣ ਜੋਗਾ ਹੋ ਗਿਆ, ਕੁਝ ਸੁਣਨ ਜੋਗਾ ਹੋ ਗਿਆ, ਸੁਣਾਉਣ ਜੋਗਾ ਹੋ ਗਿਆ। ਉਹ ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੋਂ, ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਉਹ ਲੱਗੇ ਹੁੰਦੇ ਜਵਾਨਾਂ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਓਏ ਇਹਨਾਂ ਪੱਗਾਂ ਚੁੰਨੀਆਂ ਦੁਪੱਟਿਆਂ ਦੀ ਥਾਂ, ਇਹਨਾਂ ਪੱਗਾਂ ਚੁੰਨੀਆਂ ਦੁਪੱਟਿਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਛੱਜ ਹੁੰਦਾ। ਉਹ ਦਿੰਦਾ ਕੋਈ ਨਾ ਮਤ ਲਤਾੜਿਆਂ ਨੂੰ, ਨਾ ਕੋਈ ਜ਼ਿੰਦਗੀ ਜਿਉਣ ਦਾ ਚੱਜ ਹੁੰਦਾ। ਹੁੰਦਾ ਜ਼ਿਕਰ ਨਾ ਕਿਸੇ ਤਰੀਕ ਅੰਦਰ, ਹੁੰਦਾ ਜ਼ਿਕਰ ਨਾ ਕਿਸੇ ਤਰੀਕ ਅੰਦਰ, ਓਏ ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ। ਹਾਏ ਸਾਡੀ ਕੌਮ ਤਰੱਕੀ ਕਦੇ ਨਾ ਕਰਦੀ ਜੇ ਨਾ ਜੱਗ ਤੇ ਬਾਬਾ ਸਾਹਿਬ ਹੁੰਦਾ। ਸਾਡੀ ਕੌਮ ਆਜ਼ਾਦੀ ਕਦੇ ਮਾਣਦੀ ਨਾ ਜੇ ਨਾ ਜੱਗ ਤੇ ਬਾਬਾ ਸਾਹਿਬ ਹੁੰਦਾ। ਇੱਕ ਵਾਰੀ ਜੈ ਭੀਮ ਬੁਲਾਓ। ਜੈ ਭੀਮ, ਜੈ ਭੀਮ, ਬੀਬੀਓ ਤੁਸੀਂ ਦੱਬ ਕੇ ਬੁਲਾਓ, ਕਿਉਂਕਿ ਅੱਜ ਤੁਸੀਂ ਵੱਧ ਗਿਣਤੀ 'ਚ ਬੈਠੇ ਹੋ, ਇਹਦਾ ਸ਼੍ਰੇਅ ਬਾਬਾ ਸਾਹਿਬ ਨੂੰ ਜਾਂਦਾ।
ਜੈ ਭਾਰਤ, ਜੈ ਭਾਰਤ।
ਨਹੀਂ ਤੁਹਾਨੂੰ ਕਿਸੇ ਨੇ ਬਾਹਰ ਨਹੀਂ ਨਿਕਲਣ ਦੇਣਾ ਸੀ, ਬੁਰਕੇ 'ਚ ਰੱਖਦੇ ਸੀ ਘੁੰਡ 'ਚ। ਅੱਜ ਦੇਸ਼ ਦੀ ਸਭ ਤੋਂ ਵੱਡੀ ਕੁਰਸੀ ਦੇ ਉੱਤੇ ਇੱਕ ਬੀਬੀ ਬੈਠੀ ਹੈ। ਕਾਹਦੇ ਕਰਕੇ? ਆ ਮੇਰੇ ਅੱਗੇ ਸੰਵਿਧਾਨ ਪਿਆ, ਸੰਵਿਧਾਨ ਦੀ ਤਾਕਤ ਕਰਕੇ ਨਾ ਇੱਕ ਬੀਬੀ ਕੁਰਸੀ ਤੇ ਬੈਠੀ ਹੈ ਜਿਹਦਾ ਨਾਮ ਹੈ ਦ੍ਰੋਪਦੀ ਮੁਰਮੂ। ਦੇਸ਼ ਦੀ ਰਾਸ਼ਟਰਪਤੀ ਦੀ ਕੁਰਸੀ ਸਭ ਤੋਂ ਵੱਡੀ ਹੁੰਦੀ ਹੈ, ਉਹ ਕੁਰਸੀ ਤੇ ਸੰਵਿਧਾਨ ਦੇ ਕਰਕੇ। ਹਾਂਜੀ, ਬਾਬਾ ਸਾਹਿਬ ਦੀ ਇਹ ਕੁਰਬਾਨੀ, ਕਿਉਂਕਿ ਪ੍ਰੋਗਰਾਮ ਬਾਬਾ ਸਾਹਿਬ ਦਾ ਜੀ। ਹਾਂਜੀ, ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ। ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ।
ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ। ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ।
ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ।
ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ।
ਆ ਸੋਹਣੀਆਂ ਕਾਰਾਂ ਸੋਹਣੀਆਂ ਕੋਠੀਆਂ, ਸੋਹਣੀਆਂ ਕਾਰਾਂ ਸੋਹਣੀਆਂ ਕੋਠੀਆਂ। ਕੋਠੀ ਦੇ ਬਾਹਰ ਲਿਖਿਆ ਹੁੰਦਾ ਫਲਾਣਾ ਨਿਵਾਸ, ਫਲਾਣਾ ਨਿਵਾਸ। ਮਾਫ ਕਰਨਾ, ਕੋਠੀ ਪਾਈ ਹੈ ਬਾਬਾ ਸਾਹਿਬ ਦੇ ਕਿਰਪਾ ਕਰਕੇ, ਪਰ ਅੰਦਰ ਪਿਓ ਦੀ ਫੋਟੋ ਨਹੀਂ ਹੁੰਦੀ, ਫੋਟੋ ਹੋਰ ਹੁੰਦੀ ਹੈ। ਗੱਜ ਕੇ ਆਖੋ ਜੈ ਭੀਮ।
ਜੈ ਭਾਰਤ।
ਬੜਾ ਦੁੱਖ ਹੁੰਦਾ, ਮੈਨੂੰ ਬੁਲਾਉਂਦੇ ਆ ਲੋਕ ਘਰੇ, ਕਹਿੰਦੇ ਮਹਾਰਾਜ ਜੀ ਚਰਨ ਪਾ ਦਿਓ। ਜਦੋਂ ਮੈਂ ਦੇਖਦਾ ਅੰਦਰ ਫੋਟੋ ਕੋਈ ਹੋਰ ਲੱਗੀ, ਬਾਬਾ ਸਾਹਿਬ ਦੀ ਤਾਂ ਹੈ ਹੀ ਨਹੀਂ। ਜਿਹਨੇ ਚਰਨ ਪਾਣ ਜੋਗੇ ਬਣਾਇਆ ਮੈਨੂੰ, ਉਹਦੀ ਫੋਟੋ ਹੀ ਨਹੀਂ ਹੁੰਦੀ। ਆ ਸੋਹਣੀਆਂ ਕਾਰਾਂ ਸੋਹਣੀਆਂ ਕੋਠੀਆਂ, ਸੋਹਣੀਆਂ ਕਾਰਾਂ ਸੋਹਣੀਆਂ ਕੋਠੀਆਂ ਪਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਬਾਬਾ ਸਾਹਿਬ ਦੀ ਏ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ।
ਬਾਬਾ ਸਾਹਿਬ ਦੀ ਇਹ ਕੁਰਬਾਨੀ ਦੇ ਕੇ ਸਾਨੂੰ ਇੱਕ ਨਿਸ਼ਾਨੀ।
ਆ ਸੋਹਣੀਆਂ ਕਾਰਾਂ ਸੋਹਣੀਆਂ ਕੋਠੀਆਂ, ਸੋਹਣੀਆਂ ਕਾਰਾਂ ਸੋਹਣੀਆਂ ਕੋਠੀਆਂ ਪਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸਾਡੀ ਬੰਦ ਕਿਸਮਤ ਦੇ ਤਾਲੇ, ਬੰਦ ਕਿਸਮਤ ਦੇ ਤਾਲੇ ਦੇਖੋ ਕਿੱਥੋਂ ਖੁੱਲਣੇ ਸੀ, ਛੱਜ ਛਾਪੇ ਤੇ ਕੁੱਜੇ ਸਾਡੇ ਮੂੰਹ ਤੇ ਛੁੱਟਣੇ ਸੀ।
ਛੱਜ ਛਾਪੇ ਦੇ ਕੁੱਜੇ ਸਾਡੇ ਮੂੰਹ ਤੋਂ ਛੁੱਟਣੇ ਸੀ, ਛੱਜ ਛਾਪੇ ਦੇ ਕੁੱਜੇ ਸਾਡੇ ਮੂੰਹ ਤੋਂ ਛੁੱਟਣੇ ਸੀ।
ਆ ਸੁੱਕੇ ਬਾਗਾਂ ਦੇ ਵਿੱਚ, ਸੁੱਕੇ ਬਾਗਾਂ ਦੇ ਵਿੱਚ ਕਦੇ ਹਰਿਆਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ, ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸੁਣੋ ਧਿਆਨ ਨਾਲ, ਜਹਾਜ਼ ਬਣਾ ਕੇ ਕਲਮ ਦਾ ਸਾਰੀ ਦੁਨੀਆ ਤਾਰ ਗਏ, ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ।
ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ, ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ।
ਜਹਾਜ਼ ਬਣਾ ਕੇ ਕਲਮ ਦਾ ਸਾਰੀ ਦੁਨੀਆ ਤਾਰ ਗਏ, ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ। ਜਿੱਥੇ ਆਪਾਂ ਪਿੱਛੇ ਚੱਪਲਾਂ ਕੱਢ ਕੇ ਆਏ ਆ ਨਾ, ਜੁੱਤੀਆਂ ਕੱਢ ਕੇ ਆਏ ਆ, ਗੋਬਿੰਦਗੜ੍ਹ ਵਾਲੇ ਦੀ ਕਲਮ ਲਿਖਦੀ ਹੈ, ਕਹਿੰਦੇ ਜਿੱਥੇ ਪੰਡਤਾਂ ਦੇ ਮੁੰਡੇ ਲਾਉਂਦੇ ਜੁੱਤੀਆਂ, ਬਾਬਾ ਸਾਹਿਬ ਲੱਗੇ ਬੈਠ ਕੇ ਪੜਨ। ਮੇਰੇ ਬਾਬਾ ਸਾਹਿਬ ਉੱਥੇ ਪੜ੍ਹਦੇ ਰਹੇ ਜਿੱਥੇ ਆਪਾਂ ਜੁੱਤੀਆਂ ਪਿੱਛੇ ਕੱਢ ਕੇ ਆਏ ਆ। ਸਾਡੇ ਵਰਗੇ ਨਚੀਜ਼ਾਂ ਦੇ, ਨਕੰਮਿਆਂ ਦੇ ਹਿੱਸਿਆਂ ਦੇ ਵਿੱਚ ਸਟੇਜਾਂ ਲਿਖ ਕੇ ਬਾਬਾ ਸਾਹਿਬ ਕਲਮ ਦੇ ਨਾਲ, ਮੰਦਰ ਮੁੰਤਰ ਨਹੀਂ ਮਾਰਿਆ, ਕਲਮ ਚਲਾਈ ਹੈ। 32 ਡਿਗਰੀਆਂ ਨਾਲ ਹੋਇਆ ਕੰਮ, ਐਵੇਂ ਨਹੀਂ ਹੋਇਆ। ਜਹਾਜ਼ ਬਣਾ ਕੇ ਕਲਮ ਦਾ ਸਾਰੀ ਦੁਨੀਆ ਤਾਰ ਗਏ, ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ।
ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ, ਆਪਣਾ ਆਪ ਗਵਾ ਕੇ ਸਾਡੀ ਜੂਨ ਸੁਧਾਰ ਗਏ।
ਜੇ ਵਿਦਿਆ ਦੇ ਸਾਗਰ ਚ ਤਾਰੀਆਂ, ਜੇ ਵਿਦਿਆ ਦੇ ਸਾਗਰ ਚ ਤਾਰੀਆਂ ਲਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ, ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਬਾਹਰ ਸਕੂਲ ਦੇ ਖੜਕੇ, ਬਾਹਰ ਸਕੂਲ ਦੇ ਖੜਕੇ ਕੀਤੀਆਂ ਜਿਸ ਪੜਾਈਆਂ ਨੇ। ਅੱਜ ਮਾਫ ਕਰਨਾ, ਫੇਰ ਉਹੀ ਗੱਲ ਆਉਂਦੀ ਹੈ, ਫੇਰ ਉਹੀ ਗੱਲ ਆਉਂਦੀ ਹੈ ਵੀ ਨਾਮ ਦੇ ਮੂਹਰੇ ਅੱਗੇ ਪਿੱਛੇ ਆਉਂਦਾ ਬਹੁਤ ਕੁਝ। ਆ ਗਏ ਜੀ। ਬਾਹਰ ਸਕੂਲ ਦੇ ਖੜਕੇ ਕੀਤੀਆਂ ਜਿਸ ਪੜਾਈਆਂ ਨੇ, ਉਸ ਰਹਿਬਰ ਦੇ ਕਰਕੇ ਸਾਡੀਆਂ ਫੁੱਲ ਚੜਾਈਆਂ ਨੇ।
ਉਸ ਰਹਿਬਰ ਦੇ ਕਰਕੇ ਸਾਡੀਆਂ ਫੁੱਲ ਚੜਾਈਆਂ ਨੇ, ਉਸ ਰਹਿਬਰ ਦੇ ਕਰਕੇ ਸਾਡੀਆਂ ਫੁੱਲ ਚੜਾਈਆਂ ਨੇ।
ਉਹ ਜੇ ਨਾ ਕਿਰਪਾ ਕਰਦੇ, ਜੇ ਨਾ ਕਿਰਪਾ ਕਰਦੇ, ਉਹ ਜੇ ਨਾ ਕਿਰਪਾ ਕਰਦੇ, ਇਹ ਵਡਿਆਈਆਂ ਹੁੰਦੀਆਂ ਨਾ। ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ।
ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ, ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ।
ਸੋ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਲੱਗੇ ਰਹੋ, ਲਗਾਤਾਰ ਤੁਸੀਂ ਲੱਗੇ ਰਹੇ ਹੋ, ਇਸੇ ਮਿਸ਼ਨ ਨੂੰ, ਮੂਵਮੈਂਟ ਨੂੰ ਅੱਗੇ ਚਲਾਉਂਦੇ ਰਹੋ। ਕਿਸੇ ਨੇ ਲਿਖਿਆ, ਛੋਟੀ ਜਿਹੀ ਗੱਲ ਦੇ ਨਾਲ ਮੈਂ ਸਮਾਪਤੀ ਕਰ ਦੇਵਾਂਗਾ। ਹੋਗਾ ਸਦਾ ਸਨਮਾਨ मिशन में टिकने वालों का होगा सदा सम्मान, मिशन में टिकने वालों का। बाबा साहब, बाबा साहब, बाबा साहब तेरा क्या दोष, दोष तो बिकने वालों का। बाबा साहब तेरा क्या दोष, दोष तो बिकने वालों का।
बाबा साहब तेरा क्या दोष, दोष तो बिकने वालों का।
बाबा साहब तेरा क्या दोष, दोष तो
बिकने वालों का।
कांशी राम तेरा क्या दोष, दोष तो बिकने वालों का। कांशी राम तेरा क्या दोष, दोष तो बिकने वालों का। ਜੈ ਭੀਮ,
ਜੈ
ਭਾਰਤ, ਜੈ ਭਾਰਤ।
ਜੈ ਭੀਮ, ਸੋ ਮਾਫੀ ਚਾਹੁੰਦੇ ਆ ਕਿਉਂਕਿ ਸਮਾਂ ਨਹੀਂ ਇਜਾਜ਼ਤ ਦਿੰਦਾ।
ਬਹੁਤ ਬਹੁਤ ਧੰਨਵਾਦ।